ਮੇਰਾ ਜੀ ਕੋਟਲੀ ਸੂਰਤ ਮੱਲ੍ਹੀ, ਗੁਰਨਿੰਦਰ ਸਿੰਘ ਸਨ ਆਫ ਬਚਨ ਸਿੰਘ ਮੇਰਾ ਨਾਂ, ਸਤਬੀਰ ਸਿੰਘ ਮੇਰਾ ਲੜਕਾ ਸੀ। ਉਹ ਗਣੇਸ਼ ਬਿਲਡਰ ਮੋਹਾਲੀ ਵਾਲਿਆਂ ਦੀ ਮਸ਼ੀਨ ਚਲਾਉਂਦਾ ਸੀ। ਬਾਬੇ ਘੁੰਮਣ ਵਾਲੇ ਦੇ ਲਾਗੇ ਵਿਰਕ ਪਿੰਡ ਆ, ਉੱਥੇ ਮਸ਼ੀਨ ਚਲਾਉਂਦਾ ਸੀ। ਕੱਲ੍ਹ ਨੂੰ ਸਵੇਰੇ 7 ਵਜੇ ਆਪਣੇ ਘਰੋਂ ਰੋਟੀ ਪਾਣੀ ਖਾ ਕੇ, ਰੋਟੀ ਆਪਣੀ ਨਾਲ ਲੈ ਕੇ ਤੇ ਉੱਥੇ ਮਸ਼ੀਨ ਤੇ ਚਲ ਗਿਆ। ਉਹਦੇ ਸੇਠ ਦਾ ਫੋਨ ਆਇਆ ਵੀ ਤੂੰ ਆਇਆ ਨਹੀਂ। ਕਹਿੰਦਾ ਮੈਂ ਘਰੋਂ ਨਿਕਲ ਆਇਆ। ਕਹਿੰਦਾ ਠੀਕ ਆ, ਆ ਜਾ ਸਤਬੀਰ। 8 ਵਜੇ ਉੱਥੇ ਪਹੁੰਚਿਆ ਉਹ। ਮਤਲਬ ਉਹਨਾਂ ਸਾਨੂੰ ਬਾਅਦ ਚ ਦੱਸਿਆ ਵੀ ਇਹ, ਅਸੀਂ ਜਦੋਂ ਪੁੱਛਿਆ, ਸਾਨੂੰ ਉਹਨਾਂ ਫੋਨ ਕੀਤਾ ਵੀ ਸਤਬੀਰ ਘਰ ਆ ਗਿਆ, ਇੱਥੇ ਆਇਆ, ਚਲ ਗਿਆ ਇੱਥੋਂ। ਤੇ ਅਸੀਂ ਆਖਿਆ ਜੀ ਇੱਥੇ ਆਇਆ, ਤੁਸੀਂ ਪਤਾ ਕਰੋ। ਤੇ ਕਹਿੰਦੇ ਵੀ ਸਾਨੂੰ ਇਹ ਨਾ ਹੈਲਪਰ ਨੂੰ ਚਾਬੀ ਦੇ ਕੇ ਮਸ਼ੀਨ ਦੀ, ਕਹਿੰਦਾ ਤੂੰ ਸਾਫ਼ ਸਫਾਈ ਕਰ, ਗਰੀਸ ਕਰ ਤੇ ਮਿਸਤਰੀ ਆਉਣਾ ਤੇ ਉਹਦੀ ਸਰਵਿਸ ਹੋਣੀ ਆ ਤੇ ਮੈਨੂੰ ਫੋਨ ਕਰ ਦੀਂ, ਮੈਂ ਫਿਰ ਸਰਵਿਸ ਮਤਲਬ ਕਰਾ ਦਾਂਗੇ। ਉਹ ਮੁੜ ਕੇ ਜੀ ਫਿਰ ਉਹਨਾਂ ਨੇ ਪੁੱਛਿਆ ਵੀ ਸਾਡਾ ਮੁੰਡਾ ਕਿੱਥੇ ਆ? ਆਂਹਦੇ ਜੀ 11 ਵਜੇ ਇਹ ਟਿੱਪਰ ਵਾਲਾ ਡਰਾਈਵਰ ਆ, ਉਹਨੇ 11 ਵਜੇ ਫੋਨ ਕੀਤਾ, ਕਹਿੰਦਾ ਮੈਂ ਬਟਾਲੇ ਆ ਬਾਜ਼ਾਰ 'ਚ। ਹਾਂਜੀ, ਫਿਰ ਅਸੀਂ ਜਦੋਂ ਇੱਥੋਂ ਸਾਨੂੰ ਫਿਰ ਪਤਾ ਲੱਗਾ ਤੇ ਅਸੀਂ ਫਿਰ ਉੱਧਰ ਗਏ ਆ, ਮਤਲਬ ਗਏ ਅਸੀਂ 5 ਕੁ ਵਜੇ ਇੱਥੋਂ। ਰਿਸ਼ਤੇਦਾਰਾਂ ਸਾਰਿਆਂ ਨੂੰ ਫੋਨ ਕੀਤਾ ਤੇ ਰਿਸ਼ਤੇਦਾਰਾਂ ਕਿਸੇ ਨੇ ਨਹੀਂ ਆਖਿਆ ਵੀ ਸਾਡੇ ਕੋਲ ਆਇਆ ਵਾ, ਜਿੰਨੇ ਵੀ ਸਾਡੇ ਰਿਸ਼ਤੇਦਾਰ ਲਾਗੇ ਲੱਗੇ। ਦੂਜੇ ਨੰਬਰ ਤੇ ਉਹਦਾ ਫੋਨ ਉਦੋਂ ਬੰਦ ਹੋ ਗਿਆ। ਸਾਨੂੰ ਸਵੇਰੇ ਜਦੋਂ ਗਿਆ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਉਹਦੇ ਨਾਲ। ਜਦੋਂ ਫੋਨ ਬੰਦ ਹੋ ਗਿਆ, ਸਾਨੂੰ ਹੋਰ ਸ਼ੱਕ ਪੈ ਗਿਆ ਵੀ ਉਹ ਫੋਨ ਬੰਦ ਹੋ ਗਿਆ, ਕਿਉਂ ਨਹੀਂ, ਉਹ ਕਿੱਥੇ ਚਲ ਗਿਆ। ਫਿਰ ਆਪਾਂ ਉੱਥੇ ਗਏ ਆ ਇਸ ਟਾਈਮ 6 ਵਜੇ ਤੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਸਾਨੂੰ ਇਹ ਗੱਲ ਕਹੀ ਵੀ ਆਹ ਗੱਲ ਹੀ ਸਵੇਰੇ ਆਇਆ ਸੀ, ਉਹ ਗੱਲ ਕਹੀ, ਆਇਆ ਸੀ ਤੇ ਉਹ ਚਲ ਗਿਆ। ਤੇ ਵੇਖੋ ਜੀ, ਉਹ ਘਰੋਂ ਰੋਟੀ ਲੈ ਕੇ ਗਿਆ, ਮਸ਼ੀਨ ਚਲਾਉਣ ਗਿਆ, ਕੰਮ ਕਰਨ ਗਿਆ, ਉੱਥੇ ਉਹਨੇ ਕੰਮ ਕਰਨਾ, ਉਹਨੇ ਘਰ ਵਾਪਸ ਕੀ ਕਰਨ ਆਉਣਾ ਸੀ? ਸਾਰਾ ਉਹ ਨਾ ਲੁਕਣ ਮਚਾਈ ਖੇਡਦੇ, ਆਲੇ ਟਾਲੇ ਗੱਲ ਪਾਉਂਦੀ, ਸਾਰੀ ਗੱਲ ਦਾ ਉਹਨਾਂ ਨੂੰ ਪਤਾ ਹੈ। ਸੇਠ ਵਾਲੇ ਜਿਹਨਾਂ ਦੀ ਮਸ਼ੀਨ ਚਲਾਉਂਦਾ ਸੀ, ਉਹਨਾਂ ਦੀ ਗੱਲ ਹੈ, ਸੇਠ ਨਾਲ ਤਿੰਨ ਚਾਰ ਵਾਰੀ ਗੱਲ ਹੋਈ ਜਾਂਦੀ ਹੈ। ਫਿਰ ਅੱਜ ਜਦੋਂ SHO ਨੇ ਉਹਨਾਂ ਨੂੰ ਸੱਦਿਆ, ਟਿੱਪਰ ਵਾਲੇ ਡਰਾਈਵਰਾਂ ਨੂੰ, ਤੇ ਉਹਨਾਂ ਕਿਹਾ ਵੀ ਜਦੋਂ ਸਾਨੂੰ ਡੈੱਡ ਬੋਡੀ ਲਾਸ਼ ਲੱਭੀ ਆ ਉੱਥੋਂ, ਅਸੀਂ ਸਾਡੇ ਬੰਦੇ ਗਏ, ਸਾਡੇ ਰਿਸ਼ਤੇਦਾਰ ਗਏ ਤੇ ਉਹ ਉਹਨਾਂ ਨੂੰ ਨਾਲ ਲਿਆ। ਪਹਿਲਾਂ ਮਸ਼ੀਨ ਦੇ ਲਾਗੇ ਲਾਗੇ ਵੇਖਿਆ, ਫਿਰ ਉਹਨਾਂ ਨੂੰ ਨਾਲ ਲੈ ਕੇ ਜਦੋਂ ਉਹ ਉਹਨਾਂ ਨੂੰ ਪੁੱਛਿਆ ਵੀ ਕਿੱਧਰ ਨੂੰ ਗਿਆ ਸੀ ਤੁਹਾਡੇ ਨਾਲ, ਕਿੱਥੇ ਗਏ ਹੋ? ਤੇ ਉਹ ਫਿਰ ਅੱਜ ਉਹਨਾਂ ਬਿਆਨ ਦਿੱਤੇ, ਉਹ ਸਾਡੇ ਰਿਸ਼ਤੇਦਾਰਾਂ ਨੂੰ ਕਿਹਾ ਉਹਨਾਂ ਵੀ ਅਸੀਂ ਸਾਡੇ ਨਾਲ ਮਤਲਬ ਇੱਧਰ ਨੂੰ ਅਸੀਂ ਗਏ ਹਾਂ, ਅਸੀਂ ਬਾਂਗੋਵਾਲੀ ਨੂੰ ਗਏ ਹਾਂ, ਅਸੀਂ ਨਹਿਰ ਨੂੰ ਗਏ ਹਾਂ, ਇੱਧਰ ਬੰਦੇ ਅੱਗੇ ਵੀ ਮਰੇ ਸੀ। ਤੇ ਉਹ ਹੌਲੀ ਹੌਲੀ ਉਸ ਟਿਕਾਣੇ ਤੇ ਪਹੁੰਚ ਗਏ ਜਿੱਥੇ ਉਹਦੀ ਲਾਸ਼ ਸੀ। ਪਤਾ ਨਹੀਂ ਕਿੱਦਾਂ ਮਾਰਿਆ ਉਹਨਾਂ, ਮੋਟਰਸਾਈਕਲ ਲਾਗੇ ਖਿਲਾਰਿਆ, ਚਾਬੀ ਜੇ ਉਹ ਜਦੋਂ ਉੱਤੇ ਮਾਰ ਕੇ ਤੇ ਉਹਦੀ ਧੂਹ ਕੇ ਲਾਸ਼ ਤੇ ਨਾ ਥੱਲੇ ਕਰਤੀ ਖੱਡਿਆਂ 'ਚ, ਝਾੜੀਆਂ 'ਚ, ਵੀ ਲੱਭੇ ਨਾ। ਤੇ ਚਾਬੀ ਇਹਦੇ ਹੱਥ ਦੇ ਲਾਗੇ ਮੋਟਰਸਾਈਕਲ ਬੁਲਟ ਦੀ ਰੱਖੀ ਹੈ ਤੇ ਮੋਬਾਈਲ ਜਿਹੜਾ ਉਹ ਇਹਦਾ ਲੈ ਗਏ ਆ। ਬੜੀ ਉਹਦੇ ਕੁਝ ਪੈਸੇ ਉਹਨਾਂ ਕੱਢ ਲਏ, ਕੁਝ ਉਹਨਾਂ ਰਹਿ ਗਏ।
ਮਤਲਬ ਪੁਲਿਸ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਆ ਕਿ ਸਾਡਾ ਲੜਕਾ ਇਹ, ਅਸੀਂ ਉਹਦੇ ਸਹਾਰੇ ਜੀਂਦੇ ਆ। ਮੈਂ ਬੁੱਢਾ ਬੰਦਾ, ਮੇਰਾ ਪੋਤਰਾ ਛੋਟਾ ਜਿਹਾ, ਪੋਤਰੀ ਛੋਟੀ ਆ, ਇੱਕ ਲੜਕਾ ਮੇਰਾ ਪਹਿਲੋਂ ਏਦਾਂ ਐਕਸੀਡੈਂਟ ਨਾਲ ਪੂਰਾ ਗਏ ਤੇ ਸਾਡਾ ਤੇ ਕੋਈ ਸਾਨੂੰ ਰੋਟੀ ਖਵਾਉਣ ਵਾਲਾ ਵੀ ਨਹੀਂ ਰਿਹਾ। ਹਾਂਜੀ, ਉਹ ਸਾਨੂੰ ਕਮਾਈ ਕਰਦਾ ਸੀ ਤੇ ਰੋਟੀ ਮਤਲਬ ਖਵਾਉਂਦਾ ਸੀ ਤੇ ਸਾਨੂੰ ਮਤਲਬ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਲਾਸ਼ ਸਾਡੀ ਪੋਸਟਮਾਰਟਮ ਵਾਸਤੇ ਚਲ ਗਈ ਆ। ਮੈਂ ਪੋਸਟਮਾਰਟਮ ਨਹੀਂ ਕਰਾਉਣਾ ਚਾਹੁੰਦਾ। ਮੈਂ ਇਸ ਕਰਕੇ ਪੋਸਟਮਾਰਟਮ ਕਰਾਇਆ ਵੀ FIR ਦਰਜ ਨਹੀਂ ਹੋਣੀ, ਪਰਚਾ ਨਹੀਂ ਹੋਣਾ ਉਹਨਾਂ ਤੇ। ਇਸੇ ਕਰਕੇ ਪੋਸਟਮਾਰਟਮ ਕਰਾ ਕੇ ਤੇ ਉਹਨਾਂ ਦੇ ਮਤਲਬ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਨਾ ਕੋਈ ਜੋ ਸਹੂਲਤ ਦੇ ਸਕਦੀ ਆ, ਸਾਡੇ ਬੱਚੇ ਛੋਟੇ ਛੋਟੇ, ਉਹਨਾਂ ਨੂੰ ਦੇਣੀ ਚਾਹੀਦੀ। ਹਾਂਜੀ ਹਾਂਜੀ।
India Crime News, जुल्म के खिलाफ जंग। आप देख रहे हैं India Crime News.